ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਵਾਂਗੇ, ਚਾਰ ਗੱਬਣਾ ਤੇ ਇੱਕ ਹੈਗੀ ਆ ਤਾਜੀ ਸੂਈ ਵੀ। ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
98763 20661।
98763 20661।
61।
ਤੇ ਜਿਹੜੀ ਆਪਾਂ ਪੰਜ ਦਿਖਾਵਾਂਗੇ ਵਹਿੜਾਂ ਅੱਜ ਹਨਾ, ਇੱਕ ਤਾਜੀ ਸੂਈ ਵੀ, ਪੰਜ ਚਾਰ ਗੱਬਣਾ ਤੇ ਹੈ ਚਾਰੇ ਫਿਰ ਕੱਦ ਕਾਠ ਵਾਲੀਆਂ ਜਿਹੜੇ ਹਨਾ।
ਹਾਂਜੀ, ਚਾਰ ਗੱਭਣਾਂ ਜੀ। ਪੂਰੀਆਂ ਜੀ ਕੱਦ ਬੈੱਡ ਵਾਲੀਆਂ। ਮੇਰਾ ਕੱਦ ਕਿੱਡਾ ਜੀ ਆ ਦੇਖੋ ਬਰਾਬਰ ਕਰ।
ਠੀਕ ਹੈ, ਸੋ ਕੋਈ ਵੀਰ ਛੋਟੀ ਨਾ ਮੰਨੇ, ਲਿੱਸੀ ਨਾ ਮੰਨੇ।
ਹਾਂਜੀ,
ਜਿਹੜੀ ਪਹਿਲੇ ਨੰਬਰ ਤੇ ਆਪਾਂ HF ਵਹਿੜ ਬਾਈ ਜੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂ ਰਹੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ, ਕੰਨੀਆਂ ਹਜੇ ਬਰਾਬਰ ਨਹੀਂ ਕਰੀਆਂ।
ਠੀਕ ਹੈ,
ਹਾਂ, ਕੱਢੀ ਜਾਂਦੀ ਹੈ ਪਰ ਬਰਾਬਰ ਨਹੀਂ ਕਰੀਆਂ।
ਦੂਜਾ ਸੂਆ, ਦਿਨ ਕਿਆ ਲੈ ਜੂਗੀ?
ਦਿਨ ਲੈ ਜੂ ਵੀਰੇ, ਹਜੇ 6-7 ਦਿਨ ਬਾਕੀ ਹੈ ਇਹਦੇ।
ਹਫਤਾ ਸੂਣ ਚ ਬਾਕੀ। ਪਹਿਲੇ ਸੂਏ ਆਪਾਂ ਨੂੰ ਮਾਲਕਾਂ ਨੇ ਕੀ ਰਿਕਾਰਡ ਦੱਸਿਆ ਦੁੱਧ ਦਾ ਇਹਦਾ?
ਬਾਈ ਇਹਦਾ 30 ਪਲੱਸ ਚੱਲੀ ਵੀ ਆ ਪਹਿਲੇ ਸੂਏ।
ਪਹਿਲੇ ਸੂਏ 30 ਕਿਲੋ ਦੁੱਧ।
ਹਾਂਜੀ,
ਅੱਜ ਦਿਨ ਨੈਟ ਕਹਿ ਲੈ ਜੂਗੀ?
ਹਫਤਾ ਤਾਂ ਬਾਈ ਖੁੱਲਾ ਡੁੱਲੇ ਲੈ ਜੂ।
ਕੋਈ ਸੀਮਨ ਟੀਕਾ ਡੱਲਾ ਪਤਾ ਕੁਛ ਕਿ ਨਹੀਂ ਪਤਾ?
ਨਹੀਂ ਬਈ, ਆਪਾਂ ਇਹ ਚੀਜ਼ਾਂ ਪੁੱਛਦੇ ਨਹੀਂ, ਝੂਠ ਮਰਾਉਣਾ, ਜਿਹੜੀ ਗੱਲ ਆ ਮਰਜ਼ੀ ਮਾਰ ਕੇ ਦੱਸ ਦਿੰਦੇ, ਪਰ ਜਦੋਂ ਬੈਠ ਚੰਗੀ ਹੈ ਤਾਂ ਸੀਮਨ ਵੀ ਤੇ ਚੰਗੀ ਭਰਿਆ।
ਠੀਕ ਹੈ, ਠੀਕ ਹੈ। ਕਦੇ ਅੱਜ ਤੱਕ ਵਪਾਰ ਕਰਦੇ ਤੁਹਾਡੀ ਦੂਜੀ ਪੀੜ੍ਹੀ ਚੱਲ ਪਈ ਜਮਾ ਹਨਾ, ਵੀ ਕਹਿੰਦਾ ਬਾਬਾ ਇਹ ਗੱਲ ਜ਼ਿਕਰ ਨਹੀਂ ਕਰਦੇ ਆਪਾਂ ਵੀ ਇਹ ਲੱਗਿਆ ਵਾ ਉਹ ਲੱਗਿਆ ਵਾ।
ਹਾਂਜੀ ਬਾਈ, ਕਹਿਣ ਨੂੰ ਤਾਂ ਜਿੰਨੀਆਂ ਖੜੀਆਂ ਸਾਰੀਆਂ ਦਾ ਦੱਸ ਦਿੰਦੇ ਮਿੰਟ 'ਚ ਦੇਖ ਕੇ, ਪਰ ਉਹ ਗੱਲ ਨਹੀਂ ਜੇ ਆਪਾਂ ਚੀਜ਼ ਲਈ ਹੈ, ਪਰ ਐਡੀ ਬੈੜ ਜਦੋਂ ਹੈਗੀ ਚੰਗੀ ਹੈ ਤੇ ਸੀਮਨ ਵੀ ਅਗਲਾ ਚੰਗੀ ਭਰਾਊ।
ਠੀਕ ਹੈ, ਠੀਕ ਹੈ।
ਹਾਂਜੀ
ਦੁੱਧ ਦੀ ਕਪੈਸਿਟੀ ਕੀ ਰਹੂ ਇਸ ਵਾਰ?
ਵੀਰੇ, ਐ ਮੰਨ ਵੀ ਹੁਣ 35-36 ਲੀਟਰ ਦੁੱਧ ਦੇਣਾ ਚਾਹੀਦਾ ਖੁੱਲਾ ਡੁੱਲਾ ਹੀ।
ਠੀਕ ਹੈ, ਬਾਕੀ ਸੇਵਾ ਡਿਪੈਂਡ ਆ।
ਹਾਂ, ਬਾਕੀ ਸੇਵਾ ਤੇ
ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਬਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਕੱਦ ਕਾਠ ਸ਼ਾਈਨਿੰਗ ਵਗੈਰਾ ਬੈਠ ਦੇ ਉੱਪਰ ਬਹੁਤ ਜ਼ਿਆਦਾ ਆ। ਦੂਜਾ ਸੂਆ ਬੈਠ ਸੂ ਰਹੀ ਆ, ਜੈਨੂਅਨ ਦੂਜਾ ਸੂਆ, ਫੁੱਲ ਸਾਈਜ਼ ਫੁੱਲ ਬਿਊਟੀ ਦੇ ਵਿੱਚ ਕੋਈ।
ਕੱਦ ਦੇਖੋ ਬਾਈ ਪਹਿਲਾਂ ਤਾਂ
ਠੀਕ ਹੈ, ਕੱਲੀ ਕੱਚੀ ਕੱਚੀ ਆਪ ਤੇ ਖੰਡ ਦੀ ਹਨਾ।
ਕੱਚੀ ਕੱਚੀ ਹੈ ਬਾਈ, 35 ਪਲੱਸ ਚੱਲਣਾ ਇਹਨੇ ਦੁੱਧੋਂ।
ਠੀਕ ਹੈ, ਦੂਜੇ ਨੰਬਰ ਆਪਾਂ ਜਿਹੜੀ ਬੈਠ ਦੇਖੀ ਜਾਂਦੇ ਆਪਣੀ ਹੈਗੀ ਜਰਸੀ ਹਨਾ, ਕਿਹੜਾ ਸੂਆ ਸੂ ਰਹੀ ਹੈ ਜੀ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ ਵੀਰੇ,
ਦੂਜਾ ਸੂਆ, ਕੈ ਦਿਨ ਲੈਂਦੇ ਸੂਣ ਦੇ ਅਜੇ?
ਦਿਨ ਇਹ ਵੀ ਲੈ ਜੂ ਵੀਰੇ, ਹੈ 5-7 ਦਿਨ ਖੁੱਲੀ ਲੈ।
ਠੀਕ ਹੈ, ਹਫਤਾ ਲਗਭਗ ਸੂਣ ਚ ਬਾਕੀ ਪਿਆ ਹਨਾ।
ਹਾਂਜੀ ਹਾਂ,
ਕੀ ਰਿਕਾਰਡ ਇਹਦਾ ਦੁੱਧ ਦਾ ਅੰਦਾਜ਼ਾ ਜਾ?
ਇਹਨੇ ਵੀਰੇ ਮੰਨ ਕੇ ਚੱਲ 21-22 ਲੀਟਰ ਦਿੱਤਾ ਪਲੂਮ ਨੇ।
21-22 ਲੀਟਰ, ਹਫਤਾ ਸੂਣ ਚ ਬਾਕੀ।
ਹਾਂਜੀ, ਬਾਕੀ
ਕਹਿਣ ਦਾ ਭਾਵ ਚੰਗੀ ਕੇਅਰ ਕਰ ਲੂ ਤਾਂ ਵੱਧ ਦੁੱਧ ਲੈ ਲੂਗਾ, ਨਹੀਂ 22 23 21 22 20 ਤੋਂ ਪਾਰ ਵਾਲੀ ਹੈਗੀ ਆ।
ਬਾਈ 20 ਪਲੱਸ ਵਾਲੀ ਹੈਗੀ, ਐਡੇ ਕੱਦ ਵੇਟ ਦੀ ਤੇ ਪਿਓਰ ਸਿੱਧੀ ਸਟਰੇਟ ਮਿਲਦੀ ਨਹੀਂ।
ਠੀਕ ਹੈ, ਧੋਰੀ ਬਾਹਰ ਨੂੰ।
ਆ ਮੂੰਹ ਦੇ
ਸੋ ਬਰੋ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਵੱਡੇ ਕੱਦ ਕਾਠ ਦੇ ਵਿੱਚ ਆ ਗਈ, ਲਿੱਸੀ ਨਾ ਵੀ ਕਿਸੇ ਪਾਸੋਂ ਨੂੰ, ਥੱਲੇ ਤੋਂ ਲੈ ਕੇ ਉੱਪਰ ਤੱਕ ਪੂਰੀ ਸਟ੍ਰੇਟ ਪਈ ਆ। ਦੂਜਾ ਸੂਆ ਸੂ ਰਹੀ ਆ, ਹਫਤਾ ਸੂਣ ਚ ਬਾਕੀ, 20 ਲੀਟਰ ਦੁੱਧ ਦੀ ਕਪੈਸਿਟੀ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ।
ਆ ਦੇਖੋ ਬਾਈ ਪਿੱਛੇ
ਸੋ ਦੇਖੋ ਕੰਨ ਮੂੰਹ ਮੱਥਾ ਜਾਤ ਪਾਤ ਚੰਗੀ ਸੋਹਣੀ ਸੁਨੱਖੀ, ਮੇਨ ਗੱਲ ਕੱਦ ਬਹੁਤ ਜ਼ਿਆਦਾ ਹੈ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ।
ਆ ਬਾਈ ਮੇਰਾ ਕੱਦ ਆ ਦੇਖ, ਅਗਲਾ ਕਹਿੰਦਾ ਲੱਕ ਤੱਕ ਆਉਂਦੀ, ਮੋਢੇ ਤੱਕ ਬੈਠ ਹੁੰਦੀ।
ਤੇ ਰੇਟ ਵਗੈਰਾ ਇਹਨਾਂ ਦੇ ਕੀ ਹੋਣਗੇ?
ਰੇਟ ਮੇਰੇ ਫੋਨ ਤੇ ਹੋਣਗੇ ਬਿਲਕੁਲ ਜਾਇਜ਼, ਮੈਂ ਕਿਹਾ ਚੀਜ਼ ਦੇ ਹਿਸਾਬ ਨਾਲ।
ਚੀਜ਼ ਦੇ ਹਿਸਾਬ ਨਾਲ ਹੋਣਗੇ। ਠੀਕ ਹੈ, ਸੋ ਰਲਦੀਆਂ ਮਿਲਦੀਆਂ ਵੀਰ ਕਹਿੰਦੇ ਗੱਲਾਂ ਹੋਣਗੀਆਂ, ਠੰਡੀ ਸੀਲ ਦਾ ਕੋਈ ਅੰਤ ਨਹੀਂ। ਦੂਜਾ ਸੂਆ ਸੂ ਰਹੀ ਆ, ਹਫਤਾ ਬਾਕੀ ਪਿਆ। ਇਹ ਨੰਬਰ ਆਪਾਂ ਡੱਬੀ ਬੈਠ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂ ਰਹੀ ਆ?
ਹਾਂਜੀ, ਇਹ ਵੀ ਦੂਜੇ ਸੂਏ ਆ ਵੀਰੇ, ਇਹ ਵੀ ਵੀਰੇ ਲੈ ਜੂ ਹਜੇ ਹਫ਼ਤਾ 10 ਦਿਨ।
ਕੈ ਦਿਨ ਕੱਢਦੀ ਪਈ ਆ? ਠੀਕ ਹੈ, ਹਫਤਾ ਕਿਹਦਾ ਸੂਣ ਚ ਬਾਕੀ ਪਿਆ ਹੈਗਾ।
ਤੇ ਇਹਦਾ ਆਪਾਂ ਨੂੰ ਦੁੱਧ ਦਾ ਰਿਕਾਰਡ ਕੀ ਦੱਸਿਆ ਗਿਆ ਬਾਈ ਜੀ?
ਵੀਰੇ, ਇਹਨੇ 24-25 ਲੀਟਰ ਦੁੱਧ ਦਿੱਤਾ।
24-25 ਲੀਟਰ।
ਹਾਂਜੀ,
ਠੀਕ ਹੈ, ਹਫਤਾ ਬਾਕੀ ਹੈ ਹਨਾ?
ਹਫਤਾ ਬਾਕੀ
ਕਹਿੰਦਾ ਆਪਾਂ 25 ਮੰਨ ਕੇ ਲੈ ਲੇ ਬੰਦਾ।
ਬਾਈ। ਭਾਵੇਂ ਅਗਲਾ ਗਰਮੀ ਹੁੰਦੀ ਆ 22 ਮੰਨ ਕੇ ਲੈ ਲੈ, 20 ਮੰਨ ਕੇ ਲੈ ਲੈ, ਵੱਡੀ ਗੱਲ ਸੇਵਾ ਦੀ ਹੁੰਦੀ ਆ, ਪਰ ਮੈਨੂੰ ਉਮੀਦ ਆ ਵੀ 28-27 ਕਿਲੋ ਦੁੱਧ।
ਠੀਕ ਹੈ, ਤੋਰ ਦੇ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲੱਸੀ ਨਾ ਵੀ ਕਿਸੇ ਪਾਸੇ ਹੋਣੀ ਤੇ ਫੁੱਲ ਜਿੰਦ ਜਾਨ ਵਜਨ ਵਜੂਦ ਦੇ ਵਿੱਚ ਆ। ਕਹਿੰਦਾ ਵਾ ਚੰਗੀ ਜੇਕਰ ਆਪਾਂ ਕੇਅਰ ਵਗੈਰਾ ਕਰਾਂਗੇ ਤਾਂ 24-25 ਕਿਲੋ ਆਬਵੀਅਸਲੀ ਦੁੱਧ ਦੇਣ ਵਾਲੀ ਬੈੜ ਹੈਗੀ ਹੈ।
ਬਾਈ, ਖੁੱਲਾ ਡੁੱਲਾ 24, ਠੰਡੀ ਸੀਲ ਦਾ ਨਹੀਂ ਮੁੱਲ ਲੈ।
ਠੀਕ ਹੈ, ਸੋ ਮੈਂ ਦਾ ਭਾਵ ਜਿੱਥੇ ਮਰਜੀ ਬੰਨ ਕੇ ਚੋਈ।
ਮੈਂ ਕਿਹਾ ਕੁਛ ਮਰਜ਼ੀ ਲੈ ਬਾਈ।
ਤੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਰੀ ਹੈ ਜੀ?
ਹਾਂਜੀ, ਇਹ ਵੀ ਦੂਜਾ ਸੂਆ ਵੀਰੇ।
ਠੀਕ ਹੈ, ਥਣ ਹੱਥੀ ਚਵਾਈ ਵਾਲਾ ਜਮਾ ਇਹਦਾ ਹਨਾ?
ਮੈਂ ਕਿਹਾ ਬਾਹਲੇ ਚੰਗੇ, ਸਾਰਿਆਂ ਦੇ ਥਣ ਵੀ ਹੱਥੀ ਚਵਾਈ ਵਾਲੇ ਆ, ਕੋਈ ਵੀ ਨਹੀਂ ਇਹ।
ਠੀਕ ਹੈ, ਇਹ ਕਿਹ ਦਿਨ ਕੱਢ ਜੂਗੀ?
ਇਹ ਵੀ ਵੀਰੇ ਹਜੇ ਮੇਰੇ ਹਿਸਾਬ ਨਾਲ 2-4 ਦਿਨ ਲੈ।
ਠੀਕ ਹੈ, ਸੋ 2-4 ਦਿਨ ਸੂਣ ਚ ਬਾਕੀ ਤੇ ਕਹਿੰਦਾ ਬਾ ਮੂਹਰੇ ਗਰਮੀ 'ਚ ਚੱਲਣ ਵਾਲੀ ਚੀਜ਼ ਆ ਜਮਾ ਤਾਂ ਹਨਾ?
ਹਾਂ, ਮੈਂ ਕਿਹਾ ਵੀਰੇ ਐਨ ਗਰਮੀਆਂ ਦੇ ਤੋਹਫੇ ਆ, ਨਾ ਗਰਮੀ ਮੰਨੇ, ਧੁੱਪੇ ਬੰਨ੍ਹਦੀ, ਛਾਵੇਂ ਬੰਨ੍ਹਦੀ।
ਠੀਕ ਹੈ, ਤੋਰੀ ਬਾਹਰ ਨੂੰ।
ਹਾਂਜੀ ਹਾਂ,
ਚੌਥੇ ਨੰਬਰ ਵਾਲੀ ਬੈੜ ਦੇਖ ਸਕਦੇ ਹੋ, 5-4 ਕੁ ਦਿਨ ਇਹਦੇ ਸੂਣ 'ਚ ਪੈਂਡਿੰਗ ਪਏ ਹੈਗੇ। ਚੰਗੀ ਜਿੰਦ ਜਾਨ ਵਾਲੀ ਰਾਜੀ ਸਮੀ ਬੜੀ ਹਨਾ, ਤੇ ਚਮਕ ਧਮਕ ਬਹੁਤ ਆ, ਸ਼ਾਈਨਿੰਗ ਸੂਨਿੰਗ ਬੈੜ ਦੇ ਉੱਪਰ ਬਹੁਤ ਆ ਤੇ ਸਾਫ ਸੁਥਰਾ ਲੇਵਾ, ਹੱਥੀ ਚਵਾਈ ਵਾਲਾ ਥਣ ਤੇ ਆਪਣੀ ਆ ਗਈ ਕਾਫੀ ਕਲਰ ਦੇ ਵਿੱਚ ਹਨਾ?
ਬਿਲਕੁਲ ਦੇਖੋ। ਹਾਂਜੀ, ਕਾਫੀ ਕਰਾਂਗੇ ਜੀ।
ਠੀਕ ਹੈ, ਲੈ ਚਲੋ ਇਹਨੂੰ। ਜਿਹੜੀ ਪੰਜਵੇਂ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ ਆਪਣੀ, ਕਿਹੜਾ?
ਹਾਂਜੀ, ਇਹ ਬਾਈ 6 ਦੰਦ ਦਾ ਮੂੰਹ।
ਠੀਕ ਹੈ, ਕਦੋਂ ਕੁ ਸੂਈ ਹੈ ਇਹ?
ਹਾਂ, ਕੰਨੀਆਂ ਖੜੀਆਂ ਹਜੇ। ਸੂਈ ਵੀਰੇ ਇਹ ਕੱਲ ਹੈ, ਬੱਚੀ ਹੈ ਬਾਈ।
ਬੱਚਾ ਦਿੱਤਾ ਨੇ ਆਪਣਾ? ਠੀਕ ਹੈ, ਬੱਚੀ ਆ ਗਈ ਹਨਾ?
ਹਾਂ, ਬਹੁਤ ਟੌਪ ਦੀ, ਜੇਰ ਜੂਰ ਓਕੇ ਹੈ ਬਾਈ।
ਤੇ ਜੇਰ ਜੁਰ ਜਮਾ ਡਾਨਾ ਕੰਮ। ਠੀਕ ਹੈ, ਦੁੱਧ ਕਿੰਨਾ ਕੁ ਹੁਣ ਸਟਾਰਟਿੰਗ?
ਦੁੱਧ ਬਾਈ ਐ ਮੰਨ ਲਾ ਕੱਲ ਦੀ ਸੂਈ ਹੈ, ਹੁਣ 15 ਤੋਂ 16 ਲੀਟਰ ਬਿਲਕੁਲ ਤਿਆਰ ਹੈ।
ਠੀਕ ਹੈ, 8 ਲੀਟਰ ਪਰ ਟਾਈਮ ਦਾ ਚੋਣ ਵਾਲਾ ਹਾਜ਼ਰ ਆ।
ਹਾਂਜੀ ਹਾਂ, ਮੈਂ ਕਿਹਾ ਕੋਈ ਮੁੱਲ ਹੀ ਨਹੀਂ ਠੰਡੀ ਸੀਲ ਦਾ ਤਾਂ।
ਠੀਕ ਹੈ, ਤੇ ਠੰਡੀ ਸੀਲ
ਲੈ
ਵਗੈਰਾ ਦੇਖ ਸਕਦੇ ਹੋ, ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ ਹਨਾ, ਤੇ ਜਿਵੇਂ ਸਾਹੀਵਾਲ ਦੇ ਅੰਗ ਚ ਆ ਕੇ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਪਾਇਆ ਤੇ ਬੈਠ ਆਰਾਮ ਨਾਲ ਮੰਨ ਕੇ ਚੱਲ ਵੀ ਸਲ ਮਾਰ ਲੱਗ ਗਈ ਜਮਾਂ।
ਲੈ,
ਧਾਰਾ ਵਗੈਰਾ ਦੇਖੋ, ਧਾਰਾ ਆਪਾਂ ਮਾਰ ਕੇ ਦਿਖਾਉਂਦੇ ਆ। ਸੋ ਦੇਖੋ ਚੋਣ ਚਵਾ ਦੀ ਤੇ ਫਿਰ ਚਵਾਈ ਦੀ ਇੱਕ ਨੰਬਰ ਆ ਜਮਾਂ।
ਮੈਂ ਕਿਹਾ ਬਾਈ ਡੰਡੇ ਵਰਗਾ ਤਾਂ ਹੈ।
ਠੀਕ ਹੈ, ਸੋ ਨਿਆਣਾ ਪਾਓ ਤੇ ਬੱਚਾ ਸਾਡੋ ਮਾੜਾ ਆਰਾਮ ਨਾਲ ਬਹਿ ਜਾਓ।
ਮੈਂ ਕਿਹਾ ਬਾਈ ਐ ਠੰਡੀ ਸੀਲ ਹੈ
ਠੀਕ ਹੈ, ਸੋ ਧਾਰਾ ਵਗੈਰਾ ਆਪਾਂ ਮਾਰ ਕੇ ਦਿਖਾਤੀਆਂ ਤੇ ਕਹਿੰਦਾ ਵਾ ਅੰਦਾਜ਼ਾ ਜਿਹਾ ਦੁੱਧ ਕਿੰਨਾ ਕੁ ਦੇ ਦੂਗੀ ਹਾਈਐਸਟ ਹੈ?
ਬਾਈ। ਆਪਾਂ 24-25 ਕਿਲੋ ਦੋ ਚਾਰਾਂ ਦਿਨਾਂ ਚਵਾ ਕੇ ਦੇ ਦਾਂਗੇ।
ਠੀਕ ਹੈ, ਤੇ ਦੁੱਧ ਦਊ ਵੀ ਫੈਟ ਵਾਲਾ ਹਨਾ?
ਫੈਟ ਵਾਲਾ ਦੁੱਧ ਹੋਊ ਬਾਈ। ਹੁਣ ਐ ਮੰਨ ਲਓ ਵੀ 15-16 ਤੋਂ ਸਟਾਰਟਿੰਗ ਹੈ ਇਹਦੀ।
ਠੀਕ ਹੈ, ਤੋਰੇ ਬਾਹਰ। ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਤੇ ਧਾਰਾ ਵਗੈਰਾ ਮਾਰ ਕੇ ਦਿਖਾ ਤੇ ਮਗਰ ਬੱਚੀ ਆ, ਜੇਰ ਜੁਰ ਜਮਾ ਡਾਨਾ ਹਨਾ?
ਓਕੇ ਹੈ ਬਾਈ ਜਮਾ,
15 ਲੀਟਰ ਤੋਂ ਬਾਹਰ ਦੁੱਧ ਇਸ ਵਕਤ ਇਹ ਥੱਲੇ ਹਾਜ਼ਰ ਆ।
ਬਿਲਕੁਲ ਰੈਡੀ ਬਾਈ, ਬਿਲਕੁਲ।
ਠੀਕ ਹੈ, ਚੰਗੀ ਕੇਅਰ ਕਰਾਂਗੇ, ਸੋਹਣਾ ਦੁੱਧ ਚਵਾ ਜੂਗੀ ਆਪਾਂ ਨੂੰ।
ਹਾਂਜੀ ਹਾਂ,
ਸੋ ਪੰਜ ਨਗ ਆਪਾਂ ਦਿਖਾ ਦੇ, ਨੰਬਰ ਬੋਲਿਓ ਆਪਣਾ ਦੁਬਾਰਾ ਜੀ।
98763 ਜੀ 20661।
98763 20661, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।